ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰੀ ਫਿਰ ਤੋਂ ਸਵਾਗਤ ਹੈ ਮਨੂ ਵਬਲੌਗ। ਜਿਹੜੇ ਚੈਨਲ ਚੱਲਣਾ ਮੈਂ ਆ, please channel subscribe and like ਜ਼ਰੂਰ ਕਰ ਲਿਓ। ਹੋਪਫੁਲੀ ਸਾਰਿਆਂ ਨੂੰ ਪੁਰਾਣੇ ਵਲੌਗ ਵਧੀਆ ਲੱਗੇ ਹੋਣਗੇ। ਐਂਡ ਦੀਵਾਲੀ ਆ ਗਈ ਹੈ, ਹੁਣ ਦੀਵਾਲੀ ਨੂੰ ਸਾਰਿਆਂ ਦਾ ਚਾਅ ਹੋਣਾ, ਬਟ ਸਾਡੇ ਪਿੰਡ ਵਾਲਿਆਂ ਨੂੰ ਇੱਕ ਹੋਰ ਚੀਜ਼ ਦਾ ਚਾਅ ਹੁੰਦਾ, ਬਾਬਾ ਸੈਣ ਭਗਤ ਜੀ ਦੇ ਮੇਲੇ ਦਾ। ਹਾਂਜੀ, ਉਹੀ ਮੇਲਾ ਜੋ ਕਿ ਮੈਂ ਤੁਹਾਨੂੰ ਪੁਰਾਣੇ ਵਲੌਗ 'ਚ ਦਿਖਾਇਆ ਸੀ, ਬਟ ਗੁਰਦੁਆਰਾ ਸਾਹਿਬ ਵਿਜ਼ਿਟ ਨਹੀਂ ਕਰਵਾਉਣ ਚੱਲਾ ਸੀ। ਅੱਜ ਦਾ ਵਲੌਗ ਇਸ ਕਰਕੇ ਖਾਸ ਆ, ਅੱਜ ਆਪਾਂ ਗੁਰਦੁਆਰਾ ਸਾਹਿਬ ਵਿਜ਼ਿਟ ਕਰਾਂਗੇ।
ਆਪਾਂ ਪਹੁੰਚ ਚੱਲੇ ਹੁਣ ਗੁਰਦੁਆਰਾ ਸਾਹਿਬ। ਝੂਲੇ ਵੀ ਆ ਗਏ, ਮੇਲੇ ਦੀ ਤਿਆਰੀਆਂ ਸ਼ੁਰੂ ਹੋ ਗਈਆਂ ਨਾ। ਹੁਣ ਤਾਂ ਬਸ ਇੱਦਾਂ ਵਾ ਕਿ ਮੇਲਾ ਛੇਤੀ ਛੇਤੀ ਆ ਜਾਵੇ ਅਤੇ ਮੇਲੇ 'ਤੇ ਜਾਈਏ, ਹੈ ਨਾ। ਭਗਤ Sain ji, ਜਿਨ੍ਹਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਪਚਾਨਵੇਂ ਵਿੱਚ ਦਰਜ ਹੈ, ਦਾ ਜਨਮ ਪਿੰਡ ਸਹੋਲ ਠੱਡੀ, ਤਰਨਤਾਰਨ ਵਿਖੇ ਹੋਇਆ। ਇੱਥੇ ਹੀ ਆਪ ਜੀ ਸਤਸੰਗ ਕਰਦੇ ਅਤੇ ਭੁੱਲੇ ਭਟਕਿਆਂ ਨੂੰ ਉਪਦੇਸ਼ ਦਿੰਦੇ ਸਨ।
ਭਗਤ Sain ji ਆਪਣੀ ਯਾਤਰਾਵਾਂ ਸਮੇਂ ਇਸ ਸਥਾਨ ਤੇ ਵੀ ਨਿਵਾਸ ਰੱਖਦੇ ਸਨ, Partabpura ਵਿੱਚ, ਜੋ ਕਿ ਤਹਿਸੀਲ ਫਿਲੌਰ, ਡਿਸਟ੍ਰਿਕਟ ਜਲੰਧਰ ਵਿੱਚ ਸਥਿਤ ਹੈ। ਆਪ ਜੀ ਨੇ ਭੁੱਲੇ ਭਟਕਿਆਂ ਅਤੇ ਕਈਆਂ ਦੁੱਖਾਂ ਨੂੰ ਦੂਰ ਕੀਤਾ।
ਆਪ ਜੀ ਨੇ ਸ਼੍ਰੀ ਰਾਮਾਨੰਦ ਜੀ ਪਾਸੋਂ ਗੁਰੂ ਦੀਖਿਆ ਲਈ। ਆਪ ਜੀ ਨੇ ਜੈਪੁਰ ਦੇ ਰਾਜੇ, ਜੋ ਕਿ ਰੋਗੀ ਸਨ, ਜੈਪਾਲ ਦੀ ਸੇਵਾ ਸੰਭਾਲ ਅਤੇ ਮਰ੍ਹਮ ਪੱਟੀ ਦੀ ਨੌਕਰੀ ਕੀਤੀ। ਇੱਕ ਦਿਨ ਅਚਾਨਕ ਆਪ ਜੀ ਦੇ ਘਰ ਸੰਤ ਮੰਡਲੀ ਆ ਗਈ। ਆਪ ਜੀ ਸੰਤਾਂ ਦੀ ਸੇਵਾ ਸੰਭਾਲ ਅਤੇ ਕੀਰਤਨ ਵਿੱਚ ਰੁੱਝ ਗਏ ਅਤੇ ਰਾਜੇ ਦੀ ਮਰ੍ਹਮ ਪੱਟੀ ਅਤੇ ਸੇਵਾ ਸੰਭਾਲ ਕਰਨ ਵੀ ਨਾ ਗਏ। ਉੱਧਰ ਹਰੀ Sain ji ਦਾ ਰੂਪ ਧਾਰ ਕੇ ਰਾਜੇ ਦੀ ਮਰ੍ਹਮ ਪੱਟੀ ਕਰਨ ਗਏ। ਹਰੀ Sain ji ਦੇ ਰੂਪ ਦੇ ਹੱਥ ਲੱਗਦਿਆਂ ਰਾਜੇ ਦੀ ਕਾਇਆ ਕਲਪ ਹੋ ਗਈਆਂ।
ਰਾਜੇ ਨੇ ਪਾਇਆ ਕਿ ਭਗਤ Sain ji ਨੇ
ਨੇ ਆਪਣਾ ਕਰਮ ਚੰਗੀ ਤਰ੍ਹਾਂ ਕੀਤਾ ਹੈ, ਕਿਉਂਕਿ ਪਰਮਾਤਮਾ ਨੇ ਖੁਦ ਹੀ ਉਹਨਾਂ ਦਾ ਰੂਪ ਧਾਰ ਕੇ ਰਾਜੇ ਦੀ ਸੇਵਾ ਕੀਤੀ ਸੀ।
ਇਸ ਘਟਨਾ ਬਾਅਦ ਰਾਜਾ ਅਤੇ ਉਸ ਦਾ ਪਰਿਵਾਰ Sain ji ਮਹਾਰਾਜ ਦਾ ਸ਼ਰਧਾਲੂ ਬਣ ਗਿਆ। ਇਸ ਸਥਾਨ 'ਤੇ ਆਪ ਜੀ ਦੀ ਯਾਦ ਵਿੱਚ ਹਰ ਸਾਲ ਟਿੱਕਾ ਭਾਈ ਦੂਜ ਦਾ ਮੇਲਾ ਮਨਾਇਆ ਜਾਂਦਾ ਹੈ।
ਆਪ ਜੀ ਦੇ ਪਿਤਾ ਜੀ ਦਾ ਨਾਮ ਮੁਕੰਦ ਰਾਏ ਅਤੇ ਮਾਤਾ ਜੀ ਦਾ ਨਾਮ ਜੀਵਨੀ ਦੇਵੀ ਸਨ। ਆਪ ਜੀ ਦਾ ਜਨਮ ਚੌਦਾਂ ਸੌ ਸੰਨ ਵੀਹ ਮੱਘਰ ਦੀ ਪੂਰਨਮਾਸੀ ਦਿਨ ਐਤਵਾਰ ਨੂੰ ਅੰਮ੍ਰਿਤ ਵੇਲੇ ਹੋਇਆ। ਪੰਜ ਸਾਲ ਦੀ ਉਮਰ ਵਿੱਚ ਆਪ ਜੀ ਨੂੰ ਪੜ੍ਹਨੇ ਪਾਇਆ ਗਿਆ, ਪਰੰਤੂ ਆਪ ਜੀ ਦਾ ਮਨ ਪੜ੍ਹਾਈ ਵਿੱਚ ਨਾ ਲੱਗਾ। ਬਾਰਾਂ ਸਾਲ ਦੀ ਉਮਰ ਵਿੱਚ ਆਪ ਜੀ ਲਾਹੌਰ ਆਪਣੀ ਭੂਆ ਸੋਭੀ ਕੋਲ ਆ ਗਏ। ਇੱਥੇ ਆਪ ਜੀ ਨੇ ਉਸਤਾਦ ਅਜੀਮ ਕੋਲੋਂ ਜੱਦੀ ਕਿੱਤੇ ਦੀ ਸਿੱਖਿਆ ਪ੍ਰਾਪਤ ਕੀਤੀ। ਆਪ ਜੀ ਦਾ ਵਿਆਹ ਸਾਹਿਬ ਦੇਵੀ ਨਾਲ ਹੋਇਆ। ਆਪ ਜੀ ਦੇ ਘਰ ਇੱਕ ਪੁੱਤਰ ਪੈਦਾ ਹੋਇਆ, ਜਿਸ ਦਾ ਨਾਮ ਨਾਈ ਰੱਖਿਆ ਗਿਆ।
ਪੁਰਾਤਨ ਭੋਰਾ ਸਾਹਿਬ, ਜਿੱਥੇ ਆਪ ਜੀ ਨੇ ਭਗਤੀ ਕੀਤੀ। ਇੱਥੇ ਬਾਬਾ ਜੀ ਨੇ ਭਗਤੀ ਕੀਤੀ ਸੀ Partabpura ਵਿੱਚ। ਹੁਣ ਆਪਾਂ ਅੰਦਰ ਮੱਥਾ ਟੇਕਣ ਚੱਲੇ ਹਾਂ ਅਤੇ ਮੇਲੇ ਵਾਲੇ ਦਿਨ ਤਾਂ ਬਹੁਤ ਰਸ਼ ਹੁੰਦਾ, ਇਸ ਕਰਕੇ ਮੈਂ ਪਹਿਲੇ ਹੀ ਵਲੋਗ ਬਣਾ ਲਿਆ। ਅਤੇ ਹੁਣ ਸਾਈਡਾਂ 'ਤੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਵਧੀਆ ਹਿਸਟਰੀ ਬਿਆਨ ਕਰਨ ਵਾਲੀ ਪੇਂਟਿੰਗਸ ਕੀਤੀਆਂ ਹੋਈਆਂ ਹਨ, ਬਹੁਤ ਵਧੀਆ ਲੱਗਦੀ ਆ। ਇਹ ਕਲਚਰ ਰਿਪਰੈਜ਼ੈਂਟ ਕਰਦੀ India ਦਾ ਹੈ ਨਾ। ਅਤੇ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਲੱਗਦਾ ਹੈ ਨਾ ਦੇਖ ਕੇ। ਅਤੇ ਫਿਰ ਆਪਾਂ ਹੁਣ ਪਿੱਛੇ ਸਰੋਵਰ ਵੱਲ ਵੀ ਚੱਲੂਗੇ ਇਸ ਤੋਂ ਬਾਅਦ, ਠੀਕ ਆ। ਭਗਤ Sain ji ਦਾ ਸਭ ਤੋਂ ਵੱਡਾ ਮਹੱਤਵ ਉਹਨਾਂ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ਼ਾਮਿਲ ਕੀਤਾ ਗਿਆ ਸ਼ਬਦ ਹੈ, ਜੋ ਭਗਤੀ ਦੀ ਸਿਖਰ ਦਰਸਾਉਂਦਾ ਹੈ। ਬਾਬਾ ਸੈਣ ਭਗਤ ਜੀ ਦਾ ਜਨਮ ਨਿਮਰਤਾ ਅਤੇ ਸਹਿਣਸ਼ੀਲਤਾ ਦੀ ਮਿਸਾਲ ਸੀ। ਮੱਘਰ ਦੇ ਮਹੀਨੇ ਚੌਦਾਂ ਸੌ ਨੱਬੇ ਸੰਨ ਨੂੰ ਆਪ ਜੀ ਕਾਂਸੀ ਵਿਖੇ ਜੋਤੀ ਜੋਤ ਸਮਾ ਗਏ। ਇੱਥੇ ਬਾਬਾ ਜੀ ਦਾ ਪੁਰਾਤਨ ਖੂਹ ਬਹੁਤ ਵਧੀਆ ਲੱਗਦਾ, ਅੰਦਰੋਂ ਬਣਿਆ ਹੋਇਆ ਨਾ।
ਆਪ ਜੀ ਭਗਤੀ ਅਤੇ ਸੇਵਾ ਵਿੱਚ ਡੂੰਘੀ ਦਿਲਚਸਪੀ ਰੱਖਦੇ ਸਨ ਅਤੇ ਸੰਤਾਂ ਦੀ ਸੰਗਤ ਵਿੱਚ ਰਹਿੰਦੇ ਸਨ।
ਇਸ ਤੋਂ ਬਾਅਦ ਆਪਾਂ ਸਰੋਵਰ ਵੱਲ ਜਾਵਾਂਗੇ, ਠੀਕ ਆ, ਅਤੇ ਤੁਹਾਨੂੰ ਦਿਖਾਵਾਂਗੇ। ਬਣੇ ਰਹੀਓ ਪਲੀਜ਼ ਵਲੋਗ 'ਚ ਐਂਡ ਤੱਕ।
ਸਰੋਵਰ ਦਿਖਾ ਕੇ ਆਉਂਦੇ ਹਾਂ। ਇੱਧਰ ਲੰਗਰ ਹਾਲ ਆ ਭਰਿਆ ਹੁੰਦਾ, ਉੱਪਰ ਵੀ ਆ। ਤੇ ਹੁਣ ਆਪਾਂ ਸਰੋਵਰ ਵੱਲ ਚੱਲੇ ਹਾਂ।
ਲੋ ਜੀ, ਆਪਾਂ ਪਹੁੰਚ ਗਏ ਸਰੋਵਰ ਵੱਲ ਅਤੇ ਦੇਖ ਸਕਦੇ ਹਾਂ ਸਰੋਵਰ ਵਿੱਚ ਮੱਛਲੀਆਂ ਵੀ ਤੈਰਦੀਆਂ ਪਈਆਂ। ਦੇਖਿਓ ਕਿੱਦਾਂ ਘੁੰਮ ਰਹੀਆਂ ਇੱਧਰ, ਵਧੀਆ ਲੱਗ ਰਿਹਾ ਨਾ ਕਿੰਨਾ। ਮੈਂ ਵਲੋਗ ਬਣਾਉਣ ਲੱਗਾ ਅਤੇ ਮੈਂ ਸੋਚਿਆ ਕਿ ਬਾਬਾ ਜੀ ਦੀ ਸਟੋਰੀ ਬਾਰੇ ਦੱਸਿਆ ਜਾਵੇ ਤਾਂ ਵਧੀਆ ਰਹੂਗਾ ਨਾ ਵਲੋਗ 'ਚ। ਜਦੋਂ ਆਪਾਂ ਐਂਟਰ ਹੁੰਦੇ ਹਾਂ ਅਤੇ ਉੱਥੇ ਬਾਬਾ ਜੀ ਬਾਰੇ ਸਟੋਰੀ ਬਾਰੇ ਦੱਸਿਆ ਸੀ, ਮੈਂ ਉੱਥੇ ਸਾਰੀ ਸਟੋਰੀ ਦੱਸੀ ਆ ਦੇਖ ਕੇ।
ਚਲੋ ਜੀ, ਆਪਾਂ ਹੁਣ ਚੱਲੇ ਆ ਘਰੇ ਵਾਪਸ ਤੇ ਹੁਣ ਫਿਰ ਆਪਾਂ ਇਸ ਵਲੋਗ ਦਾ ਇੱਥੇ ਹੀ ਐਂਡ ਕਰਦੇ ਹਾਂ। ਤੇ ਸਾਰਿਆਂ ਨੇ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਐਂਡ ਨਵੇਂ ਵਲੋਗ ਆਓਗੇ, ਪਲੀਜ਼ ਸਾਰਿਆਂ ਨੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ।